ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਮਾਘੀ ਮੇਲੇ ਤੇ ਪੰਜਾਬ ਸਰਕਾਰ ਨੇ ਲਾਇਸੈਂਸ ਬਣਾਉਣੇ ਕਰਤੇ ਬੰਦ, ਨਹੀਂ ਬਣਦੇ ਕਿਸੇ ਦੇ, ਫਾਈਲਾਂ ਭਰੀ ਜਾਂਦੇ ਆ, ਸਿਫਾਰਸ਼ਾਂ ਹੀ ਪਾਈ ਜਾਂਦੇ, ਨਹੀਂ ਅਸਲਾ ਬਣਦਾ। ਪਰ ਅਸਲਾ ਨਹੀਂ ਬਣਦਾ, ਪਰ ਆਪਾਂ ਨੂੰ ਰਾਖੀ ਰੱਖਣੀ ਪੈਣੀ ਹੈ। ਟਾਈਮ ਮਾੜਾ, ਚਿੱਟੇ ਵਾਲੇ ਦਿਨੋਂ ਦਿਨ ਵਧੀ ਜਾਂਦੇ ਆ। ਤੁਹਾਡੇ ਸਾਹਮਣੇ ਆ ਇੱਕ ਨਸਲ ਆ, ਪੰਜਾਬ ਦੀ ਨਸਲ ਆ, ਇਹ ਪੁਰਾਣੀ ਨਸਲ ਆ। ਪਹਿਲਾਂ ਨੂੰ ਔਡਾਂ ਵਾਲਾ ਕਹਿ ਦਿੰਦੇ ਸੀਗੇ, ਹੁਣ ਬਈ ਗੱਦੀ ਕਹਿੰਦੇ ਇਹਨੂੰ।
ਹਾਂ,
ਤੇ ਹੋਰ ਤੁਹਾਡੀ ਭਾਸ਼ਾ 'ਚ ਕੀ ਕਹਿੰਦੇ ਇਹਨੂੰ ਬਈ?
ਇਹ ਹਿਮਾਲਯਨ ਸ਼ੀਪ dog.
ਹਾਂਜੀ।
ਕਾਗਜ਼ਾਂ ਦੇ ਵਿੱਚ ਕੇਸੀ ਰਜਿਸਟਰ ਕੀਤੇ ਹੋਏ ਆ।
ਹਾਂਜੀ।
ਇਹ ਤਿੱਬਤਨ ਮਾਸਟਿਫ।
ਠੀਕ ਹੈ।
ਇੰਡੀਆ ਦੇ ਚੈਂਪੀਅਨ ਆ ਦੋਨੇ, ਸ਼ੋਅ ਹੁੰਦੇ ਆ। ਹੁਣੇ ਜੈਪੁਰ ਜਾ ਰਹੇ ਆ 19 ਤਰੀਕ ਨੂੰ ਸ਼ੋਅ ਹੋਣ।
ਇਹਨਾਂ ਦੇ ਬਈ ਸ਼ੋਅ 'ਚ ਕੀ ਮੁਕਾਬਲਾ ਹੁੰਦਾ? ਕੋਈ ਕੱਦ ਕੁੱਦ ਦਾ ਹੁੰਦਾ, ਕਿਵੇਂ ਹੁੰਦਾ?
ਨਹੀਂ, ਸ਼ੋਅ ਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ dog ਦੀ ਕੰਡੀਸ਼ਨ ਦੇਖੀ ਜਾਂਦੀ ਹੈ ਵੀ ਕੰਡੀਸ਼ਨ ਕੇਅਰ ਕਿੱਦਾਂ ਹੈ ਮਾਲਕ ਦੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਇਹਦਾ ਸਟਰਕਚਰ ਦੇਖਿਆ ਜਾਂਦਾ ਵੀ ਇਹਦੇ ਅੰਗ ਪੈਰ, ਜਿਹੜੀਆਂ ਲੱਤਾਂ ਬਿਲਕੁਲ ਸਿੱਧੀਆਂ ਸਹੀ ਹੈ, ਇਹਦੇ ਦੰਦ ਦੇਖੇ ਜਾਂਦੇ, ਦੰਦ ਇਹਦੇ ਸਹੀ ਹੈ।
ਠੀਕ ਹੈ।
ਪੂਰਾ ਸਾਰਾ ਕੁਝ ਦੇ ਬਰੀਡ 'ਚ ਪ੍ਰੋਪਰ ਆਉਂਦਾ, ਉਹ ਦੇਖਿਆ ਜਾਂਦਾ।
ਬਾਈ ਅਸੀਂ ਤਾਂ ਸ਼ੋਅ ਹੋਰ ਵੇਖੇ ਆਸਕੀ ਉਸਕੀ ਦੇ ਤੇ ਹੋਰ ਪੈਸਤਿਆਂ ਦੇ ਤੇ ਬੜੇ ਸ਼ੋਅ ਹੁੰਦੇ ਸੀ, ਇਹਨਾਂ ਦੇ ਵੀ ਸ਼ੋਅ ਹੋਣ ਲੱਗ ਗਏ ਬਾਈ?
ਹਾਂ, ਸ਼ੋਅ ਦੇ ਵਿੱਚ ਇਹ ਮੰਨ ਕੇ ਚੱਲੋ ਵੀ ਜਿਵੇਂ ਇਹ ਗਰੁੱਪ ਵੀ ਬਹੁਤ ਵਾਰ ਫਸਟ ਲੱਗਿਆ ਤੇ ਬਹੁਤ ਵਾਰ ਇਹ ਬੈਸਟ ਸ਼ੋਅ ਲੱਗ ਚੁੱਕਿਆ, ਤਕੜੇ ਤਕੜੇ ਸ਼ੋਅ।
ਹਾਂਜੀ। ਤੁਹਾਡਾ ਉਹ ਤਾਂ ਬਈ ਆਪਣਾ ਪਿੰਡ ਗਵਾਂਢੀ ਆ, ਮੈਨੂੰ ਪਤਾ ਨਾ, ਨਾਂ ਬਹੁਤ ਆ ਤੁਹਾਡਾ ਇਹ ਕੁੱਤਿਆਂ ਦੇ ਵਿੱਚ।
ਹਾਂਜੀ।
ਠੀਕ ਹੈ। ਤੇ ਇਹਦੀ ਬਈ ਖਾਦ ਖੁਰਾਕ ਕੀ ਹੈ ਇਹਦਾ? ਜਿਵੇਂ ਇੱਕ ਨਾ ਬਈ ਹੋਰ ਧਾਰਨਾ ਹੈਗੀ ਆ, ਬੁਲੀ ਕੁੱਤੇ ਹੋ ਗਏ, ਪੈਟ ਬਾਲ ਹੋ ਗਏ, ਇਹ ਹੋ ਗਏ, ਅਗਲਾ ਕਹਿੰਦਾ ਯਾਰ ਖਤਰਨਾਕ ਕੁੱਤਾ ਨਾ ਰੱਖੋ, ਠੀਕ ਹੈ।
ਹਾਂਜੀ ਹਾਂਜੀ।
ਤੇ ਬਈ ਬੱਚਿਆਂ ਨੂੰ ਖਾ ਜਾਂਦਾ ਜਾਂ ਜਾਨਵਰਾਂ ਨੂੰ ਖਾ ਜਾਂਦਾ, ਇਹਦਾ ਬਈ ਕੀ ਚੱਕਰ ਆ ਇਹਦਾ, ਕਿਵੇਂ ਇਹਦਾ ਸੁਭਾਅ ਹੀ ਐ ਗਰਮ ਹੁੰਦਾ ਕਿ ਕੋਈ ਕੰਟਰੋਲ ਵੀ ਹੋ ਸਕਦਾ ਇਹਦੇ?
ਇਹ ਨਾ guard dog ਆ, ਰਖਵਾਲੀ ਵਾਸਤੇ ਰੱਖੇ ਜਾਂਦੇ ਆ।
ਹਾਂਜੀ।
ਇਹ ਆਪਣੇ ਰੱਖਣ ਤੇ ਡਿਪੈਂਡ ਕਰਦਾ ਵੀ ਆਪਾਂ ਕਿੱਦਾਂ ਰੱਖ ਰਹੇ ਆ।
ਠੀਕ ਹੈ।
ਜੇ ਆਪਾਂ ਮੰਨ ਕੇ ਚਲੋ ਇੱਕ dog ਨੂੰ ਆਪਾਂ ਖੇਤ ਬੰਨਤਾ ਜਾਂ ਕਿਸੇ ਦੂਰ ਬੰਨਤਾ ਜਿਹਦੇ ਕੋਲ ਆਪਾਂ ਜਾਣਾ ਹੀ ਨਹੀਂ, ਉਹ ਖਤਰਨਾਕ ਬਣ ਜਾਂਦਾ ਹੈ।
ਜਾਣਾ ਹੀ ਨਹੀਂ। ਹਾਂ, ਉਹ ਕੌੜ ਬਣ ਜਾਂਦਾ।
ਜੇ ਇਹਨੂੰ ਆਪਾਂ ਪਰਿਵਾਰ 'ਚ ਰੱਖਾਂਗੇ, ਫਰੈਂਡਲੀ ਰੱਖਾਂਗੇ, ਤਾਂ ਫਰੈਂਡਲੀ ਬਣ ਜਾਂਦਾ। ਸਮਝ ਗਏ ਗੱਲ ਤੁਸੀਂ?
ਆਏ ਨਹੀਂ ਜਿਵੇਂ ਆਪਣੇ ਹੁਣ ਪਰਿਵਾਰ 'ਚ ਨਿੱਕਾ ਪਲਿਆ, ਆਪਣੇ ਬੱਚਿਆਂ ਨੂੰ ਨਹੀਂ ਪੈਂਦਾ।
ਹੁਣ ਆ ਕੁਛ ਨਹੀਂ ਆਂਦੇ, ਕਿਉਂਕਿ ਇਹ ਦੂਰ ਦੂਰ ਤੱਕ ਗੱਡੀ 'ਚ ਲੈ ਕੇ ਜਾਂਦੇ। ਹੁਣ ਜਿਵੇਂ ਜੈਪੁਰ ਜਾਣਗੇ 500 ਕਿਲੋਮੀਟਰ, ਰਾਹ 'ਚ ਢਾਬੇ ਤੇ ਵੀ ਰੁਕਣਾ ਕਿਤੇ, ਅਸੀਂ ਰੈਸਟ ਵੀ ਕਰਨੀ, ਤੇ ਉੱਥੇ ਜਾ ਕੇ ਰੂਮ ਲੈਂਦੇ ਆ, ਹੋਟਲਾਂ ਦੇ ਵਿੱਚ ਰੁਕਦੇ ਆ, ਤਾਂ ਨਾਲ ਹੀ ਰਹਿੰਦੇ ਆ ਸਾਡੇ, ਕੁਛ ਨਹੀਂ ਆਂਦੇ।
ਜਦੋਂ ਬਈ ਮੈਂ ਇੱਧਰ ਆਏ ਤੇ ਆਖੇ ਇਹਦੇ ਕੋਲੇ ਤਾਂ ਖੜੇ ਰਹੋ ਤੇ ਉਹਦੇ ਕੋਲੋਂ ਪਾਸੇ ਕਿਉਂ ਕਰੀਏ ਬਈ ਭੈੜਾ ਉਹ?
ਉਹ ਰੱਖਿਆ ਉਸ ਤਰ੍ਹਾਂ ਜੀ, ਅਸੀਂ ਉਹਨੂੰ ਬਾਹਰ ਨਹੀਂ ਕੱਢਿਆ ਅੱਜ ਤੱਕ। ਉਹ ਅਗਰੈਸਿਵ ਹੋ ਗਿਆ ਥੋੜਾ ਜਿਹਾ।
ਠੀਕ ਠੀਕ ਹੈ।
ਇਹ ਜਿਵੇਂ ਸ਼ੋਆਂ 'ਚ ਕੱਢਿਆ ਛੋਟੇ ਹੁੰਦੇ।
ਇਹਨਾਂ ਦੀ ਤਾਂ ਨਹੀਂ ਬਈ ਲੜਾਈ ਲੜੂਈ ਕਰਾਉਂਦੇ ਜਿਵੇਂ ਪੈਟ ਬਾਲ ਤੇ ਬੈਨ ਹੋ ਗਏ ਸੀ?
ਨਹੀਂ ਨਹੀਂ ਨਹੀਂ, ਇਹਨਾਂ ਨੂੰ ਨਹੀਂ, ਨਹੀਂ ਇਹਨਾਂ ਨੂੰ ਨਹੀਂ, ਨਹੀਂ, ਨਹੀਂ ਪੈਂਦੀ।
ਤੇ ਇਹ ਨਸਲ ਬੈਨ ਤਾਂ ਨਹੀਂ ਬਈ ਇਹ? ਕੋਈ ਵੀ ਰੱਖ ਸਕਦਾ ਇਹਨੂੰ?
ਰੱਖ ਸਕਦੇ ਆ।
ਠੀਕ ਹੈ।
ਬਹੁਤ ਵਧੀਆ ਤੇ ਵਫਾਦਾਰ, ਸਭ ਤੋਂ ਵੱਡੀ ਗੱਲ ਵਫਾਦਾਰ ਤੇ ਸਮਝਦਾਰ।
ਉਹਦਾ ਬਈ ਦਿਸੀ ਜਾਂਦਾ, ਇੱਕ ਕੁੱਤਾ ਰੱਖਿਆ ਹੋਵੇ ਭਲਾਂ ਦੀ ਤੁਸੀਂ ਜਿੰਦਾ ਨਾ ਲਾਓ, ਘਰੇ ਹੈ ਨਹੀਂ, ਜਿਹੜੇ ਨੂੰ ਪਤਾ ਚੋਰ ਨੂੰ ਬਈ ਇਹ ਕੁੱਤੇ ਹੈਗੇ ਆ, ਉਹ ਤਾਂ ਆਉਂਦੇ ਨਹੀਂ ਨੇੜੇ ਉਹ।
ਹਾਂ ਹਾਂਜੀ ਹਾਂ,
ਜੇ ਆ ਗਿਆ ਫਿਰ ਬਈ ਜਾਣ ਨਹੀਂ ਦਿੰਦਾ ਇਹ?
ਨਹੀਂ ਜਾਣਦੇ। ਰਖਵਾਲੀ ਨੂੰ ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਰਖਵਾਲੀ ਨੂੰ ਤਾਂ ਐਡੀ ਵਧੀਆ ਬਰੀਡ ਆ ਇਹ ਵੀ ਐਦੂ ਸਾਨੂੰ ਤਾਂ ਕੋਈ ਹੋਰ ਉੱਤੇ ਲੱਗਦੀ ਨਹੀਂ।
ਠੀਕ ਹੈ।
ਰਖਵਾਲੀ ਦੇ ਵਿੱਚ ਪਹਿਲੇ ਨੰਬਰ ਤੇ ਬਰੀਡ ਹੈ।
ਠੀਕ ਹੈ। ਇੱਕ ਬਈ ਪਹਿਲਾਂ ਨੂੰ ਔਡਾਂ ਵਾਲਾ ਕਦੋਂ ਕਹਿੰਦੇ ਸੀਗੇ? ਇਹੀ ਕੁੱਤੇ ਨੂੰ ਕਹਿੰਦੇ ਸੀ ਨਾ ਔਡਾਂ ਵਾਲਾ?
ਇਹ ਨਾ ਇਹਨਾਂ ਨੂੰ ਓਡਾਂ ਵਾਲਾ ਤਾਂ ਕਹਿੰਦੇ ਸੀ, ਜਿਹੜੇ ਆਪਣੇ ਓਡ ਹੁੰਦੇ ਨੇ ਜਦੋਂ ਪੰਜਾਬ ਚ ਆਉਂਦੇ ਸੀਗੇ ਤਾਂ ਉਹਨਾਂ ਨਾਲ ਉਹ, ਕਿਉਂਕਿ ਇਹ ਬਰੀਡ ਪਹਾੜਾਂ ਦੀ ਹੈ, ਤਾਂ ਜਦੋਂ ਇਹ ਮੰਨ ਕੇ ਚਲੋ ਓਡ ਇੱਧਰ ਆਉਂਦੇ ਸੀਗੇ ਤਾਂ ਉਹ ਆਪਦੇ ਨਾਲ dog ਲੈ ਕੇ ਆਉਂਦੇ ਸੀ ਤੇ ਇਹਨੂੰ ਓਡਾਂ ਵਾਲੇ ਨਾਂ ਪੈ ਗਿਆ।
ਅੱਛਾ। ਠੀਕ ਹੈ। ਠੀਕ ਹੈ।
ਗੱਦੀ ਨਾਂ ਇਹਨਾਂ ਦਾ ਤਾਂ ਪਿਆ, ਜਿਹੜੇ ਗੱਦੀ ਲੋਕ ਇਹਨਾਂ ਨੂੰ ਰੱਖਦੇ ਆ ਉੱਥੇ ਪਹਾੜਾਂ ਦੇ ਵਿੱਚ, ਤਿੱਬਤ ਦੇ ਵਿੱਚ, ਉੱਤਰਾਖੰਡ ਦੇ ਵਿੱਚ। ਤੇ ਇਹਨਾਂ ਨੂੰ ਜਿਹੜਾ KCI ਨੇ ਨਾਂ ਦਿੱਤਾ ਹੈ, ਇੱਕ KCI ਸੰਸਥਾ ਹੈ dog ਦੀ ਸਭ ਤੋਂ ਵੱਡੀ ਜਿਹੜੀ ਕੁੱਤਿਆਂ ਦੇ ਵਿੱਚ, ਚੇਨਈ ਦੀ ਸੰਸਥਾ ਉਹ, ਉਹਨਾਂ ਨੇ ਇਹਨਾਂ ਨੂੰ ਸ਼ੀਪ dog ਦਾ ਨਾਮ ਦਿੱਤਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਵੇਂ ਇਹਦੇ ਪੇਰੈਂਟਸ ਦੇ ਪਿੱਛੇ ਤੋਂ ਬਲੱਡ ਲੈਣਾ ਸਾਰੀਆਂ ਇੰਪੋਰਟ ਆ, ਫਾਦਰ ਮਤਲਬ ਫਾਦਰ ਵਾਲੀ ਸਾਈਡ, ਮਦਰ ਵਾਲੀ ਸਾਈਡ, ਇਹ ਮੰਨ ਲਓ ਇੰਪੋਰਟ ਹੈ ਅਮਰੀਕਾ ਤੋਂ ਜਾਂ ਹੋਰ ਕੈਨਲਾਂ ਤੋਂ, ਚੰਗੇ ਕੈਨਲਾਂ ਤੋਂ।
ਹੂੰ। ਠੀਕ ਹੈ ਜੀ।
ਤਾਂ ਇਹਨਾਂ ਨੂੰ ਨਾਮ KCI ਨੇ ਤਿੱਬਤਨ ਮਾਸਟਿਫ ਦਿੱਤਾ।
ਮੇਰਾ ਹੈਗਾ ਬੱਕਰੀਆਂ ਭੇਡਾਂ ਦਾ ਕੰਮ ਹਨਾ, ਉਧਰ ਜਿਹੜੇ ਪਹਾੜੀ ਲੋਕ ਆ ਉਹ ਨਾਲ ਰੱਖਦੇ ਆ ਭੇਡਾਂ ਦੇ ਤੇ ਗਲ 'ਚ ਬਾਈ ਉਹਦੇ ਪਾ ਦਿੰਦੇ, ਜਿਵੇਂ ਕਹਿੰਦੇ ਇਹ ਬਘਿਆੜ ਨਾਲ ਵੀ ਬਈ ਮੁਕਾਬਲਾ ਕਰ ਲੈਂਦੇ ਆ ਉਹ, ਕਿਉਂਕਿ ਇਹਨਾਂ ਭੇਡਾਂ ਨੂੰ ਉੱਥੇ ਬਘਿਆੜ ਪੈਂਦਾ ਤੇ ਉਹ ਭੇਡਾਂ ਵਾਲਿਆਂ ਨੇ ਰਾਖੀ ਵਾਸਤੇ ਰੱਖੇ ਨਾਲ ਬਈ।
ਹਾਂਜੀ, ਕਰ ਲੈਂਦੇ ਆ ਜੀ, ਇਹ ਸੱਚਾਈ ਹੈ। ਤੁਸੀਂ ਨਾ ਆਪਾਂ ਆਮ ਹੀ ਇੰਟਰਨੈਟ ਤੇ YouTube ਤੇ ਵੀਡੀਓ ਦੇਖਦੇ ਆ ਵੀ ਇੱਕ ਇੱਕ ਦੋ ਦੋ dog ਤੇਂਦੂਏ ਨਾਲ ਟੱਕਰ ਲੈਂਦੇ ਆ ਉੱਥੇ।
ਹਾਂ,
ਇਹੀ ਬਰੀਡ ਆ ਇਕੱਲੀ ਜਿਹੜੀ ਤੇਂਦੂਏ ਦੇ ਨਾਲ ਟੱਕਰ ਲੈ ਲੈਂਦੀ ਹੈ।
ਉਹ ਪੱਖਰ ਵੱਢ ਕੇ ਕੀ ਕਹਿ ਦਿੰਦੇ ਆ, ਜੇ ਵੀ ਕਹਿ ਦਿੰਦੇ ਆ ਕਿ ਹੋਰ ਹੁੰਦੀ ਆ ਨਸਲ।
ਇਹਨਾਂ ਦੇ ਨਾਮ ਹੀ ਆ ਜੀ ਅੱਡੋ ਅੱਡ, ਜਿਵੇਂ ਦੱਸਿਆ ਵੀ ਬੱਖਰਵਾਲ ਕਹਿ ਦਿੰਦੇ ਆ, ਗੱਦੀ ਕਹਿ ਦਿੰਦੇ ਆ, ਬੂਟੀਆ ਕਹਿ ਦਿੰਦੇ ਆ ਜਿਵੇਂ।
ਠੀਕ ਹੈ, ਬੱਕਰਵਾਲ। ਠੀਕ
ਪਰ ਜਿਹੜਾ ਪਰਫੈਕਟ ਇਹਦਾ ਨਾਮ KCI ਨੇ ਦਿੱਤਾ ਹੋਇਆ ਉਹ ਹਿਮਾਲਯਨ ਸ਼ੀਪ dog ਤੇ ਤਿੱਬਤਨ ਮਾਸਟਿਫ।
ਠੀਕ। ਤੇ ਬਾਈ ਕਿਤੇ ਤੁਸੀਂ ਨੀ ਲਾਂਭਾ ਲਿਆ ਪਿੰਡ ਚ ਕਿਸੇ ਦੇ ਮਗਰ, ਕਿਤੇ ਖੁੱਲਾ ਖੱਲਾ ਰਹਿ ਗਿਆ ਹੋਵੇ, ਪੈ ਗਿਆ ਹੋਵੇ ਕਿਸੇ ਦੇ?
ਹਾਂਜੀ, ਨਹੀਂ ਪੈ ਵੀ ਜਾਂਦੇ ਆ ਜੀ। ਹੁਣ ਮੰਨ ਕੇ ਚੱਲੋ ਕਈ ਵਾਰ ਖੁੱਲੇ ਹੁੰਦੇ ਆ ਫਾਰਮ ਤੇ ਰੱਖੇ ਆ ਆਪਣੇ, ਤੇ ਕਈ ਵਾਰ ਬਿਨਾਂ ਕੋਈ ਆਵਾਜ਼ ਮਾਰੇ ਏਦਾਂ ਸਿੱਧਾ ਹੀ ਆ ਗਿਆ ਤੇ ਅਟੈਕ ਕਰ ਦਿੰਦੇ ਆ ਕਈ ਵਾਰ ਇਹ।
ਹੂੰ, ਆ ਗਿਆ, ਦਿਲ ਕੱਢ ਦਿੰਦਾ ਉਹ ਹਨਾ।
ਹਾਂ, ਕਰ ਦਿੰਦੇ।
ਠੀਕ ਹੈ। ਲੈ ਬਾਈ ਕੁੱਤਾ ਰੱਖਣਾ ਤਾਂ ਇਹੋ ਜਿਹਾ ਰੱਖੋ, ਠੀਕ ਹੈ, ਜਿਹੜਾ ਤੁਹਾਡੀ ਵੀ ਰਾਖੀ ਕਰੇ। ਇੱਕ ਇਹ ਵਫਾਦਾਰ ਹੁੰਦੇ ਆ, ਐ ਨੀ ਵਾ ਬਾਈ ਮੇਲੇ ਤੇ ਲਈ ਫਿਰੇ, ਐ ਨੀ ਬਾਈ ਨੂੰ ਕੋਈ ਇੱਥੇ ਹੱਥ ਲਾ ਜਾਊਗਾ, ਜੇ ਕੋਈ ਇਹ ਤੇ ਹਮਲਾ ਕਰੂਗਾ ਤੇ ਇਹ ਵੀ ਬਾਈ ਪੂਰਾ ਹਨਾ ਬਾਈ ਰਾਖੀ ਕਰੂਗਾ ਪੂਰੀ ਤੇਰੀ।
ਹਾਂ, ਸਭ ਤੋਂ ਮੈਂ ਉਹੀ ਗੱਲ ਵੀ ਮਾਲਕ ਲਈ ਤਾਂ ਮਾਲਕ ਪ੍ਰਤੀ ਸਭ ਤੋਂ ਵੱਧ ਵਫਾਦਾਰ ਹੈ। ਮੰਨ ਕੇ ਮੈਂ ਫੜੀ ਬੈਠਾ, ਤੁਸੀਂ ਮੈਨੂੰ ਏਦਾਂ ਧੱਕਾ ਨਹੀਂ ਮਾਰ ਸਕਦੇ, ਹੱਥ ਨਹੀਂ ਲਾ ਸਕਦੇ।
ਸਹੀ ਗੱਲ ਹੈ। ਫਿਰ ਸਕੇ ਭਰਾਵਾਂ ਨਾਲੋਂ ਵੀ ਬਈ ਤਗੜਾ ਕੰਮ ਆ ਨਾ ਇਹ।
ਬਹੁਤ ਜ਼ਿਆਦਾ, ਹਾਂ ਬਹੁਤ ਜ਼ਿਆਦਾ। ਹੁਣ ਇਹ ਮੇਰੇ ਕੋਲੇ ਖੜਾ, ਇਹਨੂੰ ਆਇਆ ਵੀ ਉਹ dog ਇਹਦੇ ਮੇਰੇ ਨਹੀਂ ਆ ਰਿਹਾ, ਕਿਉਂਕਿ ਇਹ ਦੋਨੇ ਇਕੱਠੇ ਰਹਿੰਦੇ ਆ, ਉਹ ਅਲੱਗ ਰਹਿੰਦਾ, ਤੇ ਇਹਨੂੰ ਇਹ ਵੀ ਇੱਧਰ ਕਿਉਂ ਆ ਰਿਹਾ ਇੱਧਰ।
ਠੀਕ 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 ਹੈ।
ਹਾਂਜੀ,
ਤੇ ਇੱਕ ਬਈ ਇੱਥੇ ਹੈਗਾ ਆਪਣਾ ਘੋੜੀਆਂ ਦਾ ਮੰਨ ਲਓ ਮੇਲਾ ਹੈਗਾ ਹਨਾ, ਤੇ ਤੁਸੀਂ ਹਰੇਕ ਸਾਲ ਲੈ ਕੇ ਆਉਣੇ ਆ, ਇੱਥੇ ਬਈ ਰਿਸਪੌਂਸ ਪਿਆਰ ਕਿਵੇਂ ਮਿਲਦਾ?
ਬਹੁਤ ਜ਼ਿਆਦਾ। ਤੁਸੀਂ ਆਹ ਇਕੱਠ ਦਿਖਾ ਦਿਓ ਵੀ ਕਹਿਣਾ ਨਹੀਂ ਚਾਹੀਦਾ, ਚਲੋ ਆਪਣੇ ਭਰਾ ਹੈ ਨਾ, ਆਪਾਂ ਵੀ ਘੋੜੀਆਂ ਰੱਖੀਆਂ ਹੋਈਆਂ, ਵੀ ਘੋੜੀਆਂ ਨਾਲੋਂ ਵੱਧ ਲੋਕ ਇਹਨਾਂ ਨੂੰ ਦੇਖਣ ਆ ਰਹੇ ਆ।
ਹੂੰ। ਇਹ ਨਸਲ ਵੀ ਘੱਟ ਆਉਣਾ ਨਾ।
ਹਾਂ, ਨਸਲ ਬਹੁਤ ਘੱਟ ਆ ਜੀ, ਬਰੀਡਿੰਗ ਪਹਿਲਾਂ ਹੋਈ ਨਹੀਂ ਉਸ ਲੈਵਲ ਤੇ ਇਹਨਾਂ ਦੀ।
ਜਦੋਂ ਬਾਈ ਤੁਸੀਂ ਰੱਖੇ ਰੱਖੇ ਸੀਗੇ, ਤੁਹਾਨੂੰ ਐ ਨਹੀਂ ਆਖਿਆ ਯਾਰ ਇਹ 'ਚ ਤਾਂ ਪੈਸਾ ਹੈ ਨਹੀਂ ਤੇ ਤੁਸੀਂ ਆਹ ਬਰੀਡ ਤੇ ਕੰਮ ਕਰੋ, ਇਹ ਕਿਉਂ ਰੱਖੀ ਬੈਠੇ, ਇਹਨਾਂ ਨੂੰ ਕੌਣ ਪੁੱਛਦਾ?
ਹਾਂਜੀ, ਹਾਂ, ਸਾਨੂੰ ਬਹੁਤ ਕਹਿੰਦੇ ਸੀ ਵੀ ਨਾ ਤਾਂ ਇਹ ਨਸਲ ਸ਼ੋਆਂ 'ਚ ਚੱਲਣੀ ਹੈ, ਨਾ ਹੀ ਇਹ ਮੰਨ ਕੇ ਚੱਲੋ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪ੍ਰੋਫੈਸ਼ਨਲ ਨਹੀਂ ਇਹ।
ਹੂੰ। ਪ੍ਰੋਫੈਸ਼ਨਲ ਨਹੀਂ ਬਣਨੀ। ਹੂੰ।
ਪਰ ਇਹਨਾਂ ਤੇ ਮੰਨ ਕੇ ਅਸੀਂ ਵੀ ਮਿਹਨਤ ਕੀਤੀ, ਹੋਰ ਵੀ ਬਹੁਤ ਭਰਾ ਆਪਣੇ ਲੱਗੇ ਹੋਏ, ਆਪਣੇ ਤੋਂ ਪਹਿਲਾਂ ਦੇ ਵੀ ਲੱਗੇ ਹੋਏ ਸੀਗੇ। ਅੱਜ ਇਹ ਸ਼ੋਆਂ 'ਚ ਵੀ ਚੱਲੇ ਆ ਜੀ, ਚੰਗੇ ਚੰਗੇ ਜਿਵੇਂ ਗ੍ਰੇਡਨ ਡਾਬਰਮੈਨ, ਰੋਟਵੀਲਰ, ਇਹਨਾਂ ਸ਼ੋਆਂ ਦੇ ਵਿੱਚ, ਰਿੰਗਾਂ ਦੇ ਵਿੱਚ ਹਰਾਉਂਦੇ ਆ ਉਹਨਾਂ ਨੂੰ ਇਹ, ਉੱਪਰ ਲੱਗਦੇ ਆ ਉਹਨਾਂ ਦੇ।
ਠੀਕ ਆ, ਓਕੇ।
ਤੇ ਬਾਕੀ ਜੇ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ ਆਪਾਂ 50 ਦਿਨਾਂ ਦਾ 2.5 ਲੱਖ ਦਾ ਲਿਆ ਸੀਗਾ ਜੀ।
50 ਦਿਨਾਂ ਦਾ।
ਹਾਂਜੀ।
ਤੇ ਉਦੋਂ ਘਰ ਦੇ ਨਹੀਂ ਲੜੇ ਬਈ ਤੈਨੂੰ ਯਾਰ ਬਈ ਆਹ ਕੀ ਕਰੀ ਨਾ?
ਨਹੀਂ, ਕੇਰਾਂ ਤਾਂ ਕਹਿੰਦੇ ਹੁੰਦੇ ਆ ਘਰ ਦੇ, ਜੋ ਆਪਾਂ ਉਹ ਸਭ ਤੋਂ ਪਹਿਲਾਂ ਆਪਾਂ ਰੋਜਰ ਲਿਆਂਦਾ ਸੀਗਾ ਤੇ ਰੋਜਰ ਆਪਾਂ ਉਦੋਂ 1.5 ਲੱਖ ਦਾ ਲਿਆ ਸੀ, ਤੇ ਉਦੋਂ ਲੋਕ ਆਪਣੇ ਪਿੰਡਾਂ ਵਾਲੇ, ਉਹ ਟਾਈਮ ਗੱਲ ਨੂੰ ਹੋ ਗਿਆ, ਤੇ ਦੇਖਣ ਆਏ ਲੋਕ ਸਾਰੇ ਵੀ ਆ 1.5 ਲੱਖ ਦਾ ਕੁੱਤਾ।
ਠੀਕ ਹੈ। ਜਿਹੜਾ ਬਈ ਮਸ਼ਹੂਰ ਕੁੱਤਾ ਆ ਆਪਣਾ, ਹੁਣ ਹੈਗਾ ਬਈ ਕੁੱਤਾ?
ਹਾਂ, ਜਿਹੜਾ ਮਸ਼ਹੂਰ ਹੈ, ਜਿਹਦੇ ਨਾਂ ਤੇ ਕੈਨਲ ਹੈ ਨਾ, ਆਪਣਾ ਬੋਰਡ ਸਾਹਮਣੇ ਲੱਗਿਆ ਵਾ, ਉਹਦੇ ਨਾਂ ਤੇ ਕੈਨਲ ਆਪਣਾ ਰੋਜਰ ਕੈਨਲ। ਨਹੀਂ, ਉਹਦੀ ਡੈਥ ਹੋ ਗਈ।
ਠੀਕ ਹੈ, ਡੈਥ ਹੋ ਗਈ ਸੀ। ਉਹ ਬਹੁਤ ਕੁੱਤਾ ਬਈ ਮਸ਼ਹੂਰ ਹੋਇਆ ਹਨਾ।
ਹਾਂ, ਉਹਦੇ ਅੱਗੇ ਲੈਣਾ ਜੀ। ਹਾਂ, ਉਹਦਾ ਬੱਚਾ ਆ ਗਿਆ ਰੋਜਰ ਦਾ ਜੀ, ਉਹਦਾ ਬੱਚਾ ਅੱਗੇ ਇਹ ਆ ਗਿਆ, ਆ ਖੜਾ ਜਿਹੜਾ ਇਧਰਲੇ ਪਾਸੇ ਵਾਲਾ।
ਠੀਕ ਹੈ ਜੀ, ਠੀਕ ਹੈ। ਲੈ ਬਈ,
ਹਾਂਜੀ,
ਤੇ ਬਾਕੀ ਬਈ ਇਹਦਾ ਕਤੂਰਿਆਂ ਦੀ ਇੱਥੇ ਬਹੁਤ ਡਿਮਾਂਡ ਹੈਗੀ ਬੱਚਿਆਂ ਦੀ ਹਨਾ।
ਹਾਂ, ਬਹੁਤ ਜ਼ਿਆਦਾ।
ਤੇ ਹੁਣ ਆਪਾਂ ਵੀ ਲਿਆ 30-32 ਹਜ਼ਾਰ ਦਾ ਕਤੂਰਾ ਲਿਆ ਹਨਾ, ਤੇ ਸਾਰੇ ਬਈ ਕਤੂਰੇ ਐ ਜਾਂਦੇ ਆ ਰੇਟ।
ਹਾਂਜੀ ਹਾਂਜੀ। ਹਾਂ, ਰੇਟ ਉੱਪਰ ਵੀ ਚਲੇ ਜਾਂਦੇ ਆ ਜੀ ਬਹੁਤ ਬੱਚੇ, ਮੰਨ ਕੇ ਚੱਲੋ ਵੀ 50 ਤੱਕ ਵੀ ਚਲੇ ਜਾਂਦੇ ਆ।
ਠੀਕ ਹੈ, ਜਿਹਦੀ ਕੁਆਲਿਟੀ।
ਜਿਵੇਂ ਇਹਦਾ ਬੱਚਾ ਆਪਾਂ ਜੇ ਇਦਾਂ ਦੀ ਫੀਮੇਲ ਨਾਲ ਲਵਾਂਗੇ ਤੇ ਲੱਖ ਤੋਂ ਵੀ ਪਲੱਸ ਚਲਾ ਜਾਂਦਾ, 2 ਲੱਖ 'ਚ ਵੀ ਚਲੇ ਜਾਂਦੇ ਆ।
ਠੀਕ ਹੈ,
ਪਰ ਸਟਾਰਟਿੰਗ ਇਹਨਾਂ ਦੀ ਆਪਾਂ, ਕਿਉਂਕਿ ਇਹ ਰੇਟ ਦਾ ਬਹੁਤ ਕਨਫਿਊਜ਼ਨ ਆ ਲੋਕਾਂ ਨੂੰ, ਜੇ ਚੰਗਾ ਬੱਚਾ ਆਪਾਂ ਕਿਤੋਂ ਵੀ ਲਵਾਂਗੇ ਨਾ, 20,000 ਤੋਂ ਲੈ ਕੇ ਤੇ 50 ਦੇ ਵਿੱਚ ਵਿੱਚ ਹੀ ਮਿਲਣਾ।
ਠੀਕ ਹੈ। ਕਰਨ ਦਾ
ਹਾਂਜੀ, ਆ ਜਾਓ,
ਹੁਣ
ਇਹਨੂੰ ਇੱਧਰ ਕਰ ਲਾ, ਇੱਧਰ ਨਾਲ ਲਾ ਲੈ, ਨਾਲ ਲਾ ਲਾ।
ਆਮ ਬਈ ਹਨਾ 15-20 ਹਜ਼ਾਰ ਦਾ ਵੀ ਮਿਲ ਜਾਂਦਾ, ਤੁਸੀਂ 30,000 ਦੇ 50,000 ਦੇ, ਇਹਦੇ ਵਿੱਚ ਬਈ ਕਿਵੇਂ ਲੋਕ ਦੇਖਣ ਇਹ ਚ ਬਈ ਕਿਵੇਂ ਰੇਟ ਤੈਅ ਕਿਵੇਂ ਹੁੰਦਾ?
ਇਹ ਰੇਟ ਨਾ ਜੀ, ਕਿਉਂਕਿ ਇਹ ਨਸਲ ਦਾ ਲੋਕਾਂ ਨੂੰ ਜ਼ਿਆਦਾ ਨੌਲੇਜ ਨਹੀਂ। ਜਿਵੇਂ ਜਰਮਨ ਸ਼ੈਫਰਡ ਤੇ ਬਰੀਡਿੰਗ ਬਹੁਤ ਹੋਈ ਆਪਣੇ ਜੀ, ਇਹ ਨਸਲ ਤੇ ਬਰੀਡਿੰਗ ਨਹੀਂ ਹੋਈ, ਤਾਂ ਲੋਕਾਂ ਨੂੰ ਕਿਸੇ ਨੂੰ ਪਤਾ ਵੀ ਨਹੀਂ।
ਹਾਂਜੀ ਹਾਂਜੀ, ਠੀਕ ਹੈ,
ਸਭ ਤੋਂ ਪਹਿਲਾਂ ਤਾਂ ਜੀ ਮੈਂ ਤਾਂ ਇਹ ਕਹਿੰਦਾ ਵੀ ਕਿਸੇ ਪ੍ਰੋਫੈਸ਼ਨਲ ਬਰੀਡਰ ਤੋਂ ਲਓ, ਉਹਨੂੰ ਪਤਾ ਹੁੰਦਾ ਕੁਆਲਿਟੀ ਦਾ, ਠੀਕ ਹੈ, ਉਹਨੂੰ ਪਤਾ।
ਸਹੀ ਹੈ। ਜਿਹਦਾ ਨਾਮ ਚੱਲਿਆ ਹੋਵੇ ਉਹ ਅਗਲਾ ਹਾਂ
ਹਾਂਜੀ, ਕਿਸੇ ਤੋਂ ਵੀ ਲੈ ਲਓ, ਬਰੀਡਰ ਤੋਂ ਲਓ, ਕਿਉਂਕਿ ਉਹਨੂੰ ਆਪਾਂ ਕੱਲ੍ਹ ਨੂੰ ਲਾਂਭਾ ਵੀ ਦੇ ਸਕਦੇ ਹਾਂ ਜੀ ਵੀ ਇਹ ਬੱਚਾ ਬਣਿਆ ਨਹੀਂ।
ਲਾਂਭਾ ਵੀ ਦੇ ਸਕਦੇ, ਉਹ ਵੀ ਡਰੂਗਾ ਬਈ ਮੇਰਾ ਨਾਂ ਹੈਗਾ ਯਾਰ ਹਨਾ, ਖਰਾਬ ਨਾ ਹੋ ਜਾਏ।
ਹਾਂ, ਹੁਣ ਤੁਸੀਂ ਆਪਣੇ ਤੋਂ ਬੱਚਾ ਲਿਆ ਤੇ ਮੰਨ ਕੇ ਅਸੀਂ ਵੀ ਆਪਾਂ ਤੁਹਾਨੂੰ ਚੰਗਾ ਦਿੱਤਾ ਆਪਦੇ ਨੂੰ ਵੀ ਚੰਗਾ ਦੇਈਏ ਆਪਾਂ, ਤਾਂ ਬਰੀਡਿੰਗ ਸੋਚ ਸਮਝ ਕੇ ਕਰਾਈ ਜਾਂਦੀ ਹੈ ਇਹਨਾਂ ਦੀ।
ਚੰਗਾ, ਠੀਕ ਹੈ। ਬਈ ਨਵੇਂ ਬੰਦੇ ਨੇ ਰੱਖਣਾ ਤੇ ਉਹ ਕਿੰਨੇ ਕੁ ਪੈਸਿਆਂ ਵਾਲਾ ਮੰਨ ਲਓ ਕਤੂਰਾ ਮਹਿੰਗਾ ਲਵੇ ਕਿ ਜਿਹੜਾ ਹਿਸਾਬ ਦਾ ਕੀ
ਨਵਾਂ ਬੰਦਾ ਜੀ 20 ਤੋਂ ਲੈ ਕੇ ਤੇ 30 ਦੇ ਵਿੱਚ ਵਿੱਚ ਤਾਂ ਲਵੇ ਹੀ ਲਵੇ, ਕਿਉਂਕਿ ਇਹ ਬਰੀਡ ਤੁਹਾਨੂੰ ਦੱਸੀ ਹੈ ਨਾ, 20,000 ਤੋਂ ਤਾਂ ਸਟਾਰਟਿੰਗ ਹੁੰਦੇ ਆ ਚੰਗੇ ਬੱਚੇ, ਕੁਆਲਿਟੀ ਤੇ ਡਿਪੈਂਡ ਕਰਦਾ।
ਸਟਾਰਟ ਹੀ ਹੁੰਦਾ? ਜਿਹੜੇ ਮੰਨ ਲਓ ਨਵੇਂ ਬੰਦਿਆਂ ਕੋਲੇ ਵੀ ਘਰੇ ਸੂੰਦੀਆਂ ਕੁੱਤੀਆਂ ਹਨਾ, ਉਹ ਵੀ ਮੰਨ ਲਓ 15-20 ਹਜ਼ਾਰ ਤੋਂ ਸਟਾਰਟਿੰਗ ਹੀ ਹੋਊਗੀ ਉਹਨਾਂ ਦੀ।
ਹਾਂਜੀ ਹਾਂਜੀ। ਹਾਂ, ਮੰਨ ਕੇ ਚੱਲੋ ਜਿਹੜਾ ਆਮ ਲੋਕਲ ਬੰਦੇ ਆ ਜਿਹੜੇ ਘਰੇ ਸ਼ੌਂਕ ਨੂੰ ਰੱਖਿਆ ਵੈਸੇ ਇੱਕ ਅੱਧਾ dog, ਤਾਂ ਉਹ ਵੀ 15 ਕੁ ਤੋਂ ਇਹਨਾਂ ਦੀ ਮਤਲਬ ਸਟਾਰਟਿੰਗ ਹੋ ਜਾਂਦੀ ਹੈ ਤੇ 20 25 ਚਲੇ ਜਾਂਦੇ ਆ। ਪਰ ਚੰਗਾ ਰੱਖਣ ਦੇ ਵਿੱਚ ਹੀ ਫਾਇਦਾ ਹੋਣਾ। ਘੋੜੀਆਂ ਦੇਖ ਲਓ ਜੀ, ਚੰਗੀਆਂ ਘੋੜੀਆਂ, ਹੁਣ ਆਪਾਂ ਘੋੜੀਆਂ ਦੀ ਮੰਡੀ 'ਚ ਖੜੇ ਆ, ਚੰਗੀ ਚੀਜ਼ ਵਿਕ ਜਾਂਦੀ ਹੈ, ਮਾੜੀ ਤਾਂ ਭਾਵੇਂ ਆਪਾਂ 50,000 ਮੰਗ ਲਈਏ, 50 'ਚ ਵੀ ਨਹੀਂ ਵਿਕਦੀ, ਤੇ ਚੰਗੀ 50 ਲੱਖ 'ਚ ਵੀ ਵਿਕ ਜਾਂਦੀ।
ਚੰਗੀਆਂ ਹਾਂ, ਨਹੀਂ ਵਿਕ ਜਾਂਦੀ ਹੈ।
ਹਾਂਜੀ।
ਤੇ ਇਹਨਾਂ ਦਾ ਬਈ ਖਾਦ ਖਰਾਕ ਕਿਵੇਂ ਆ, ਖਾਣਾ ਪੀਣਾ, ਮੀਟ ਮੂਟ ਤਾਂ ਨਹੀਂ ਬੜਾ ਪਾਉਣਾ ਪੈਂਦਾ ਬਈ ਇਹਨਾਂ ਨੂੰ?
ਨਹੀਂ, ਆਪਣੇ ਰੱਖਣ ਦੇ, ਜਿਵੇਂ ਹੁਣ ਅਸੀਂ ਇਹਨਾਂ ਨੂੰ ਚਿਕਨ ਵੀ ਪਾਉਣੇ ਆ ਜੀ, ਤੇ ਇਹਨਾਂ ਨੂੰ ਫੀਡ ਵੀ ਪਾਉਣੀ ਹੈ, ਚੰਗੀ ਕੁਆਲਿਟੀ ਦੀ ਫੀਡ ਪਾਉਣੀ ਹੈ, ਕਿਉਂਕਿ ਅਸੀਂ ਇਹਨਾਂ ਨੂੰ ਸ਼ੋਅ ਕਰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਬਾਕੀ ਇਹਨੂੰ ਰੱਖਣ ਦੇ ਇਦਾਂ ਵੀ ਜੇ ਆਪਾਂ ਨਾਰਮਲ ਘਰੇ ਰੱਖਣਾ ਹੈ, ਸ਼ੋਅ ਨਹੀਂ ਕਰਨਾ, ਤਾਂ ਇਹਨਾਂ ਨੂੰ ਆਪਾਂ ਦੇਸੀ ਡਾਈਟ ਆਪਣੀ ਲੱਸੀ ਤੇ ਦਹੀਂ ਬੈਸਟ ਹੈ ਇਹਨਾਂ ਵਾਸਤੇ, ਰੋਟੀਆਂ ਲੱਸੀ ਦਹੀਂ ਬੈਸਟ ਹੈ ਇਹਨਾਂ ਵਾਸਤੇ, ਉਹ ਪਾ ਸਕਦੇ ਆਪਾਂ।
ਦਹੀਂ ਬੈਸਟ। ਠੀਕ ਹੈ।
ਲੈ ਬਾਈ ਦੋਸਤੋ, ਜਿਹੜੇ ਨੇ ਕਿਸੇ ਬਾਈ ਤੋਂ ਇਹਨਾਂ ਤੋਂ ਕੁੱਤੀ ਮੀਟ ਕਰਾਉਣੀ ਹੈ ਜਾਂ ਕਤੂਰੇ ਲੈਣੇ ਆ, ਬੱਚੇ ਲੈਣੇ ਆ ਹਨਾ, ਤੇ ਉਹ ਬਾਈ ਨਾਲ ਸੰਪਰਕ ਕਰ ਲਓ ਜੇ। ਬਾਈ ਦਾ ਪਿੰਡ ਕੋਟਲੀ ਹੈ ਤੇ ਬਾਈ ਦਾ ਬਰਗਾੜੀ ਹੈ ਬਾਈ ਜੀ।
ਹਾਂਜੀ।
ਬਾਈਆਂ ਦਾ ਸਾਂਝਾ ਕੰਮ ਆ, ਅੱਧੇ ਜਾਨਵਰ ਕੋਟਲੀ ਹੁੰਦੇ ਆ, ਅੱਧੇ ਬਰਗਾੜੀ ਹੁੰਦੇ ਆ। ਤੁਸੀਂ ਇਹਨਾਂ ਨਾਲ ਫੋਨ ਤੇ ਕੰਟੈਕਟ ਕਰਕੇ ਕੋਈ ਜਾਣਕਾਰੀ ਲੈਣੀ ਹੈ ਇਹਨਾਂ ਬਾਰੇ ਜਾਂ ਬੱਚਾ ਲੈਣਾ ਜਾਂ ਕੁੱਤੀ ਮੀਟ ਕਰਾਉਣੀ ਹੈ, ਤੇ ਬਾਈ ਜੀ ਫੋਨ ਨੰਬਰ ਜ਼ਰੂਰ ਦੱਸ ਦਿਓ।
ਫੋਨ ਆਪਣਾ ਜੀ ਵੈਸੇ ਤਾਂ ਬੋਰਡ ਤੇ ਵੀ ਨਿਗਾਹ ਮਾਰਾ ਦਿਓ ਇੱਕ ਵਾਰੀ ਤੁਸੀਂ, ਉਹਦੇ ਆਪਣਾ ਨੰਬਰ ਦੋਨੇ ਲਿਖੇ ਹੋਏ ਆ ਬੋਰਡ ਤੇ, 81950 36744। ਬਾਈ ਸਵੇਗ ਆਪਣਾ ਬੋਰਡ।
94650 05500।
ਹਾਂਜੀ।
ਠੀਕ ਹੈ, ਧੰਨਵਾਦ ਬਾਈ। ਹਾਂਜੀ, ਉਹ ਦੱਸਣੀ ਆ ਫੀਸ।